ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਸੁਣੋ ਜੀ ਬੜੇ ਪਿਆਰ ਦੇ ਨਾਲ ਕਿ ਅਸੀਂ ਇੱਥੇ ਕਿਸ ਮਕਸਦ ਵਾਸਤੇ ਆਏ ਹਾਂ, ਕੀ ਕਰਕੇ ਜਾਣਾ। ਆਓ ਰੰਗੀਏ ਜੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ, ਆਓ ਰੰਗੀਏ ਜੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ, ਆਓ ਰੰਗੀਏ ਜੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ। ਮੁੱਕ ਜਾਈਏ ਨਾ ਜੀ ਕਿਤੇ ਮਾਇਆ ਦੇ ਮੰਗਾਂ ਦੇ ਵਿੱਚ, ਮੁੱਕ ਜਾਈਏ ਨਾ ਜੀ ਕਿਤੇ ਮਾਇਆ ਦੇ ਮੰਗਾਂ ਦੇ ਵਿੱਚ। ਰੰਗ ਲਾ ਜਿੰਦੇ ਨੀ ਰੰਗ ਸਾਈਂ ਦੇ ਰੰਗਾਂ ਦੇ ਵਿੱਚ, ਰੰਗ ਲੈ ਜਿੰਦੇ ਨੀ ਰੰਗ ਸਾਈਂ ਦੇ ਰੰਗਾਂ ਦੇ ਵਿੱਚ। ਸੁੱਖ ਮਿਲਦਾ ਜੀ ਸਦਾ ਪਿਆਰੇ ਦੇ ਸੰਗਾਂ ਦੇ ਵਿੱਚ, ਸੁੱਖ ਮਿਲਦਾ ਜੀ ਪਿਆਰ ਸਦਾ ਪਿਆਰੇ ਦੇ ਸੰਗਾਂ ਦੇ ਵਿੱਚ। ਆਓ ਰੰਗੀਏ ਜੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ, ਆਓ ਰੰਗੀਏ ਜੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ। ਖਜ਼ਾਨੇ ਖਾਸ ਨੇ ਜੀ ਗੁਰਬਾਣੀ ਦੇ ਰੰਗਾਂ ਦੇ ਵਿੱਚ, ਖਜ਼ਾਨੇ ਖਾਸ ਨੇ ਜੀ ਗੁਰਬਾਣੀ ਦੇ ਰੰਗਾਂ ਦੇ ਵਿੱਚ। ਰੰਗ ਲੈ ਜਿੰਦੇ ਨੀ ਰੰਗ ਦਾਤੇ ਦੇ ਰੰਗਾਂ ਦੇ ਵਿੱਚ, ਰੰਗ ਲੈ ਜਿੰਦੇ ਨੀ ਰੰਗ ਦਾਤੇ ਦੇ ਰੰਗਾਂ ਦੇ ਵਿੱਚ। ਢਲ ਜਾਈਏ ਜੀ ਰਹਿਤ ਬਹਿਤ ਦੇ ਢੰਗਾਂ ਦੇ ਵਿੱਚ, ਢਲ ਜਾਈਏ ਜੀ ਰਹਿਤ ਬਹਿਤ ਦੇ ਢੰਗਾਂ ਦੇ ਵਿੱਚ। ਆਓ ਰੰਗੀਏ ਜੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ, ਆਓ ਰੰਗੀਏ ਜੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ। ਰੰਗ ਲੈ ਜਿੰਦੇ ਨੀ ਰੰਗ ਸਾਈਂ ਦੇ ਰੰਗਾਂ ਦੇ ਵਿੱਚ, ਰੰਗ ਲੈ ਜਿੰਦੇ ਨੀ ਰੰਗ ਸਾਈਂ ਦੇ ਰੰਗਾਂ ਦੇ ਵਿੱਚ। ਆਓ ਰੰਗੀਏ ਜੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ, ਆਓ ਰੰਗੀਏ ਜੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ। ਮੁੱਕ ਜਾਈਏ ਨਾ ਜੀ ਕਿਤੇ ਮਾਇਆ ਦੇ ਮੰਗਾਂ ਦੇ ਵਿੱਚ, ਮੁੱਕ ਜਾਈਏ ਨਾ ਜੀ ਕਿਤੇ ਮਾਇਆ ਦੇ ਮੰਗਾਂ ਦੇ ਵਿੱਚ। ਰੰਗ ਲੈ ਜਿੰਦੇ ਨੀ ਰੰਗ ਸਾਈਂ ਦੇ ਰੰਗਾਂ ਦੇ ਵਿੱਚ, ਰੰਗ ਲੈ ਜਿੰਦੇ ਨੀ ਰੰਗ ਸਾਈਂ ਦੇ ਰੰਗਾਂ ਦੇ ਵਿੱਚ। ਸੁੱਖ ਮਿਲਦਾ ਜੀ ਸਦਾ ਪਿਆਰੇ ਦੇ ਸੰਗਾਂ ਦੇ ਵਿੱਚ, ਸੁੱਖ ਮਿਲਦਾ ਜੀ ਸਦਾ ਪਿਆਰੇ ਦੇ ਸੰਗਾਂ ਦੇ ਵਿੱਚ। ਆਓ ਰੰਗੀਏ ਜੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ, ਆਓ ਰੰਗੀਏ ਜੀ ਰੰਗ ਮਨ ਸਾਹਿਬ ਦੇ ਰੰਗਾਂ ਦੇ ਵਿੱਚ, ਆਓ ਰੰਗੀਏ ਜੀ ਮਨ ਸਾਹਿਬ ਦੇ ਰੰਗਾਂ ਦੇ ਵਿੱਚ।